ਦੀ ਬਹੁਤ ਹੀ ਵੱਡੀ ਖਬਰ, ਲੁਧਿਆਣਾ ਦੇ ਇਸ ਫਲਾਈਓਵਰ ਤੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਹੈ ਜੀ। ਕਾਰਨ ਤੁਹਾਨੂੰ ਹੈਰਾਨ ਕਰ ਦੇਵੇਗਾ। ਹਾਂਜੀ, ਅਸੀਂ ਗੱਲ ਕਰਦੇ ਪਏ ਹਾਂ ਪੱਖੋਵਾਲ ਰੋਡ ਤੇ ਰੇਲਵੇ ਓਵਰ ਬ੍ਰਿਜ ਫਲਾਈਓਵਰ ਦੀਆਂ। ਤੁਹਾਨੂੰ ਦੱਸ ਦਈਏ ਜੀ, ਦੋ ਤਿੰਨ ਦਿਨ ਪਹਿਲਾਂ ਜੋ ਹੈ ਉਸ ਪੁਲ ਦੇ ਨੀਚੇ ਜੋ ਹੈ thank you Ashu ਜੀ, ਜਿਹੜੇ ਕਿ ਸਾਬਕਾ ਕੈਬਨਿਟ ਮੰਤਰੀ ਸੀਗੇ ਲੁਧਿਆਣੇ ਦੇ, ਉਹਨਾਂ ਦਾ ਨਾਮ ਲਿਖਿਆ ਗਿਆ ਹੈ ਜੀ, ਕਿਉਂਕਿ ਉਹਨਾਂ ਦੇ ਟਾਈਮ ਵੇਲੇ ਹੀ ਇਹ ਪ੍ਰੋਜੈਕਟ ਸ਼ੁਰੂ ਹੋਇਆ ਸੀਗਾ ਤੇ ਕਿਸੇ ਲੋਕਾਂ ਨੇ ਜੋ ਹੈ ਉੱਥੇ ਲਿਖ ਦਿੱਤਾ "Dream of Ashu, thank you Ashu ji". ਪਰ ਤੁਹਾਨੂੰ ਦੱਸ ਦਈਏ, ਅਗਲੇ ਹੀ ਦਿਨ ਜੋ ਹੈ ਪ੍ਰਸ਼ਾਸਨ ਨੇ ਕਾਰਵਾਈ ਕਰਦੇ ਹੋਏ ਉੱਥੇ ਜੋ ਹੈ ਉਹ ਜਿਹੜੇ ਨਿਸ਼ਾਨ ਸੀਗੇ, ਲਿਖੇ ਹੋਏ ਸੀਗੇ ਆਸ਼ੂ ਜੀ thank you, ਉਹਨਾਂ ਨੂੰ ਜੋ ਹੈ ਪੇਂਟ ਕਰ ਦਿੱਤਾ ਹੈਗਾ। ਤੇ ਤੁਹਾਨੂੰ ਦੱਸ ਦਈਏ, ਹੁਣ ਪੁਲਿਸ ਫੋਰਸ, ਕਾਫੀ ਵੱਡੀ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਹੈਗੀ ਜੀ। ਪੀਸੀਆਰ ਦੀ ਵੈਨ ਵੀ ਹੈਗੀ ਹੈ ਤੇ ਲੋਕੀ ਵੀ ਹੈਗੇ ਪੁਲਿਸ ਦੇ। ਇਹ ਬਹੁਤ ਹੀ ਵੱਡੀ ਖਬਰ ਤੁਹਾਨੂੰ ਦੱਸ ਦਈਏ ਜੀ, ਇਹ ਕਿ ਉਹਨਾਂ ਨੂੰ ਡਰ ਲੱਗਦਾ ਪਿਆ ਹੈ। ਆਸ਼ੂ ਜੀ ਨੇ ਕਿਹਾ ਕਿ ਕੋਈ ਇੱਥੇ ਇਸ ਪੁਲ ਨੂੰ ਬੰਬ ਨਾ ਉਡਾ ਦੇਗਾ ਜਾਂ ਕੋਈ ਇੱਥੇ ਵਾਰਦਾਤ ਹੋਏਗੀ ਵੱਡੀ। ਇਹ ਤੁਹਾਨੂੰ ਦੱਸ ਦਈਏ ਕਾਰਨ ਕਿਉਂ ਇਹ ਪੁਲਿਸ ਫੋਰਸ ਲਗਾਈ ਗਈ ਹੈਗੀ ਜੀ। ਤੁਹਾਨੂੰ ਦੱਸ ਦਈਏ, ਪੱਖੋਵਾਲ ਜਿਹੜਾ ਫਲਾਈਓਵਰ ਹੈਗਾ, ਜਿਹੜਾ ਕਿ ਪੱਖੋਵਾਲ ਰੋਡ ਤੋਂ ਭਾਈਵਾਲਾ ਚੌਂਕ ਵਾਸਤੇ ਰਸਤਾ ਕੱਢੇਗਾ, ਜਿਹਦੇ ਨਾਲ ਟ੍ਰੈਫਿਕ ਕਾਫੀ ਈਜ਼ੀ ਹੋਏਗਾ, ਉੱਥੇ ਜੋ ਹੈ ਪੁਲ ਦੀ ਉਤਰਾਈ ਤੇ ਸਾਈਡ ਤੇ ਜੋ ਲੱਗੇ ਹੋਏ ਸੀਗੇ ਸਟੀਲ ਦੇ ਖੰਭੇ ਜੇ, ਉਹਨਾਂ ਤੇ ਲਿਖ ਦਿੱਤਾ ਗਿਆ ਸੀਗਾ thank you Ashu ਜੀ, ਤੇ ਜਿਹਦੇ ਕਰਕੇ ਹੁਣ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਹੈਗੀ ਹੈ। ਇਹ ਵੱਡੀ ਪੁਲਿਸ ਫੋਰਸ ਤਾਂ ਤਾਇਨਾਤ ਕੀਤੀ ਹੈ ਤਾਂ ਕਿ ਹੁਣ ਕੋਈ ਹੋਰ ਕੋਈ ਪ੍ਰੋਬਲਮ ਕ੍ਰੀਏਟ ਨਾ ਹੋਵੇ। ਵੱਡੀ ਗੱਲ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। ਤੁਹਾਨੂੰ ਦੱਸ ਦਈਏ ਜੀ, ਲੁਧਿਆਣਾ ਜੋ ਸਮਾਰਟ ਸਿਟੀ ਹੈਗਾ, ਸਮਾਰਟ ਸਿਟੀ ਅੰਤਰਗਤ ਪ੍ਰੋਜੈਕਟ ਬਣਦੇ ਪਏ ਹੈ। ਤੁਹਾਨੂੰ ਵੀਡੀਓ ਵੀ ਬਣਾ ਕੇ ਦਿਖਾਈ ਸੀਗੀ ਆਰਓਬੀ ਪ੍ਰੋਜੈਕਟ ਦੀ, ਰੇਲਵੇ ਓਵਰ ਬ੍ਰਿਜ। ਹੁਣ ਉੱਥੇ ਵੱਡੀ ਗਿਣਤੀ 'ਚ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਹੈਗੀ, ਕਿਉਂਕਿ ਕਿਸੇ ਲੋਕਾਂ ਨੇ ਆਸ਼ੂ ਜੀ thank you, dream of Ashu ਦੇ ਨਾਰੇ ਲਿਖਤੇ ਸੀਗੇ ਤੇ ਉਸ ਨੂੰ ਪੁਲਿਸ ਪ੍ਰਸ਼ਾਸਨ ਹੁਣ ਜੋ ਹੈ ਉੱਥੇ ਤਾਇਨਾਤ ਕੀਤੀ ਗਈ ਹੈ ਤਾਂ ਕਿ ਹੁਣ ਕੋਈ ਵਾਰਦਾਤ ਨਾ ਹੋਵੇ। ਦੱਸਿਆ ਗਿਆ ਹੈ ਕਿ ਇਹ ਜਨਵਰੀ ਦੇ ਵਿੱਚ ਸ਼ੁਰੂ ਹੋ ਜਾਵੇਗਾ। ਬਾਕੀ ਦੇਖਦੇ ਹਾਂ ਕਿ ਇਹ ਜਿਹੜਾ ਪੁਲ ਹੈ, ਇਸ ਦੇ ਬਣਨ ਤੋਂ ਬਾਅਦ ਕੀ ਲੋਕਾਂ ਦੀ ਪਰੇਸ਼ਾਨੀ ਹੱਲ ਹੋਵੇਗੀ ਜਾਂ ਫਿਰ ਨਹੀਂ। ਬਾਕੀ ਖਬਰਾਂ ਜ਼ਰੂਰ ਜੁੜੇ ਰਹੋ। ਤੁਹਾਨੂੰ ਦੱਸ ਦਈਏ ਜੀ, ਵੱਡੀ ਖਬਰ, ਪੱਖੋਵਾਲ ਰੋਡ ਫਲਾਈਓਵਰ ਤੇ ਨੀਚੇ ਪੁਲਿਸ ਤਾਇਨਾਤ ਕੀਤੀ ਗਈ ਹੈ ਜੀ। ਪੁਲਿਸ ਦੀ ਵੈਨ ਨੇ ਕਵਰ ਕਰ ਲਿਆ ਹੈਗਾ ਤੇ ਪੁਲ ਨੂੰ। ਤੇ ਵੱਡੀ ਖਬਰ, ਪੁਲਿਸ ਤਾਇਨਾਤ ਹੈਗੀ ਹੈ। ਇਹ ਜਿਹੜਾ ਕਾਰਨ ਹੈ, ਤੁਸੀਂ ਜੇ ਲੰਘੋਗੇ ਤੁਹਾਨੂੰ ਦਿਖੇਗਾ ਪੁਲਿਸ ਤਾਇਨਾਤ ਹੈਗੀ। ਤੁਸੀਂ ਸੋਚੋਗੇ ਕਿਉਂ ਪੁਲਿਸ ਖੜੀ ਹੈ, ਤੇ ਤੁਹਾਨੂੰ ਤਾਂ ਹੀ ਦੱਸ ਦਈਏ ਕਿ ਆਸ਼ੂ ਜੀ ਦੇ ਨਾਮ ਦੇ ਨਾਰੇ ਲਿਖੇ ਸੀਗੇ ਕਿ ਆਸ਼ੂ ਜੀ, dream of Ashu, thank you Ashu ji, ਕਿਉਂਕਿ ਉਹਨਾਂ ਦੇ ਟਾਈਮ ਦੇ ਵਿੱਚ ਇਹ ਪ੍ਰੋਜੈਕਟ ਸ਼ੁਰੂ ਹੋਇਆ ਸੀਗਾ ਤੇ ਹੁਣ ਗੋਗੀ ਜੀ ਹੈਗੇ ਆ, ਉਹਨਾਂ ਦੇ ਟਾਈਮ ਦੇ ਵਿੱਚ ਖਤਮ ਹੋਏਗਾ। ਤਾਂ ਇਹ ਜਿਹੜਾ ਆਸ਼ੂ ਜੀ thank you ਲਿਖਿਆ ਹੋਇਆ ਸੀ, ਹੁਣ ਪ੍ਰਸ਼ਾਸਨ ਇਸ ਨੂੰ ਕਵਰ ਕਰ ਦਿੱਤਾ ਹੈਗਾ ਤੇ ਪੁਲਿਸ ਫੋਰਸ ਤੈਨਾਤ ਕਰ ਦਿੱਤੀ ਹੈਗੀ ਹੈ ਇਸ ਦੇ ਉੱਤੇ। ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਦੱਸੋ। ਦੱਸਦੇ ਹੀ ਤੁਹਾਨੂੰ ਕਿ ਇਸ ਫਲਾਈਓਵਰ, ਜਿਹੜਾ ਕਿ ਪੱਖੋਵਾਲ ਰੋਡ ਦਾ ਫਲਾਈਓਵਰ ਹੈਗਾ, ਉੱਤੇ ਵੱਡੀ ਗਿਣਤੀ ਪੁਲਿਸ ਤੈਨਾਤ ਕੀਤੀ ਗਈ ਹੈਗੀ। ਦੇਖਦੇ ਹਾਂ ਕਿ ਹੁਣ ਇਹ ਕੋਈ ਫਾਇਦਾ ਹੁੰਦਾ ਹੈ ਲੋਕਾਂ ਨੂੰ, ਕਿਉਂਕਿ ਟ੍ਰੈਫਿਕ ਕਾਫੀ ਘਟੇਗਾ। ਲੋਕਾਂ ਨੂੰ ਕਾਫੀ ਟਾਈਮ ਖੜਨਾ ਪੈਂਦਾ ਸੀਗਾ ਫਾਟਕਾਂ ਉੱਤੇ, ਜਿਹੜਾ ਕਿ ਕਨਵੈਂਟ ਸਕੂਲ ਦੇ ਕੋਲ ਹੈਗਾ, ਤੇ ਹੁਣ ਲੋਕੀ ਓਵਰਬ੍ਰਿਜ ਲੈ ਕੇ ਆਸਾਨੀ ਨਾਲ ਜਾਣਗੇ। ਤੇ ਦੇਖਦੇ ਹਾਂ ਕਿ ਹੁਣ ਪੁਲਿਸ ਵੀ ਡਿਪਲੋਏ ਕੀਤੀ ਹੈਗੀ ਤਾਂ ਕਿ ਹੋਰ ਕੋਈ ਜਾ ਕੇ ਦਿੱਕਤ ਨਾ ਆਵੇ। ਬਾਕੀ ਦੇਖਾਂਗੇ, ਤੁਹਾਨੂੰ ਦਿਖਾਵਾਂਗੇ ਕਿ ਜਦ ਪੁਲ ਸਟਾਰਟ ਹੋਏਗਾ ਕਿੱਦਾਂ ਦਾ ਹੈ। ਜਾਂਦੇ ਜਾਂਦੇ ਤੁਹਾਨੂੰ ਦੱਸ ਦਈਏ ਜੀ, ਪੁਲਿਸ ਫੋਰਸ ਤੈਨਾਤ ਕੀਤੀ ਗਈ ਹੈ ਕਿ ਲੁਧਿਆਣੇ ਦੇ ਫਲਾਈਓਵਰ ਪੱਖੋਵਾਲ ਰੋਡ ਤੇ ਜਿਹੜਾ ਕਿ ਬਣਨਾ ਹੈਗਾ।